ਰਾਜੇ ਨੇ ਜੀ ਤਿੰਨ ਵਾਰੀ ਬਣ ਗਿਆ ਏ, ਕੀਤੇ ਤਾਂ ਹੈਗੇ, ਪਰ ਉਹ ਬਾਦਲ ਵਾਲੇ ਜਿਹੜੇ ਬਾਹਮਣ ਪੋਚਾ ਜਿਹਾ ਫੇਰਿਆ, ਉਹਦੇ ਉੱਤੇ ਬਾਹਮਣ ਪੋਚਾ ਹੀ ਫੇਰਿਆ, ਊਂ ਬਾਦਲ ਦੇ ਕੰਮ ਹੀ ਕੀਤੇ ਸਾਰੇ। ਪਰ ਹੁਣ ਮਨਪ੍ਰੀਤ ਦੀ ਹਵਾ ਜਿਵੇਂ ਪਹਿਲਾਂ ਜਮਾਂ ਥੱਲੇ ਬੈਠਾ ਸੀ, ਮਨਪ੍ਰੀਤ ਦੀ ਹਵਾ ਫੁੱਲ ਬਣ ਗਈ, ਜਿਵੇਂ ਪਿੰਡਾਂ 'ਚੋਂ ਆਵਾਜ਼ ਆਉਂਦੀ ਹੈ। ਉਹ ਕਿਸਾਨ ਨਾ ਜਿਹੜੇ ਧਰਨੇ ਵਾਲੇ ਸੀ, ਉਹ ਹੀ ਵਿਰੁੱਧ ਸੀ।
ਅੱਛਾ।
ਹੁਣ ਵਿਰੁੱਧ ਉਹ ਹਟ ਗਏ, ਉਹ ਆਂਦੇ ਵੀ ਇਹਦਾ ਕੰਮ ਜਿਹੜਾ ਗਾਂਹ ਕਰੂਗਾ ਚੰਗਾ ਹੀ ਕਰੂਗਾ।
ਕਿਸਾਨ ਹੁਣ ਬੀਜੇਪੀ ਕਿੰਨੇ ਜਾ ਰਹੇ ਜੀ?
ਆ ਵਿੱਚ ਜੀ ਰਾਜ ਬੰਦਾ ਹੋ ਹੀ ਜਾਂਦਾ ਜਾਂ ਜੱਫੀਆਂ ਪਾਈ ਖੜੇ ਰਹੇ ਕਿਸਾਨ ਜਿਹੜੇ ਸੀਗੇ।
ਅੱਛਾ,
ਆ ਵੇਖ ਲਓ, ਜੇ ਤੁਸੀਂ ਆਪ ਹੀ ਵੇਹਨੇ ਆ ਤਾਂ ਤੁਹਾਨੂੰ ਵੀ ਪਤਾ ਹੈ, ਤੁਸੀਂ ਕੋਲੇ ਹੁੰਦੇ ਆ।
ਠੀਕ ਹੈ ਜੀ, ਠੀਕ ਹੈ ਜੀ।
ਹੈਂ, ਨਾਰੇ ਲਈ ਸਤਿ ਸ੍ਰੀ ਅਕਾਲ ਵਿੱਚ ਸਤਿ ਸ੍ਰੀ ਅਕਾਲ ਬੁਲਾਉਂਦੇ ਆ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਆ Arsh Maan ਤੇ ਜਿਵੇਂ ਤੁਹਾਨੂੰ ਪਤਾ ਵੀ ਗਿੱਦੜਬਾਹਾ ਹਲਕੇ ਦੇ ਵਿੱਚ ਵੋਟਾਂ ਪੈ ਰਹੀਆਂ ਤੇ ਅਸੀਂ ਪਿੰਡ-ਪਿੰਡ ਜਾ ਰਹੇ ਹਾਂ, ਲੋਕਾਂ ਦੇ ਸੁਝਾਅ, ਉਹਨਾਂ ਦੀ ਕੀ ਰਾਏ ਆ, ਕਿਹੜੇ ਐਮਐਲਏ ਨੂੰ ਅੱਗੇ ਲੈ ਕੇ ਆਉਣਗੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਆਜੋ ਬਾਈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿਹੜਾ ਪਿੰਡ ਆ ਬਾਈ ਤੁਹਾਡਾ, ਨਾਂ ਕੀ ਹੈ ਨਾਲੇ ਜੀ?
ਬਾਈ ਕਰਾਈ ਵਾਲਾ ਜੀ, ਰਣਜੀਤ ਸਿੰਘ ਜੀ।
ਬਾਈ ਜੀ, ਕੀ ਕਹਿੰਦੀ ਹੈ ਪਿੰਡ ਦੀ ਹਵਾ ਵੀ ਗਿੱਦੜਬਾਹਾ ਹਲਕੇ 'ਚ ਹੁਣ ਕਿਹੜਾ ਐਮਐਲਏ ਅੱਗੇ ਆ ਸਕਦਾ ਜੀ?
ਵੀ ਇਸ ਟਾਈਮ ਤਾਂ ਊਂ ਤਾਂ ਤਿੰਨਾਂ ਦੀ ਬਰਾਬਰ, ਪਰ ਮਨਪ੍ਰੀਤ ਦਾ ਝੁਕਾਅ ਜ਼ਿਆਦਾ ਹੋ ਗਿਆ ਲੋਕਾਂ ਦਾ।
ਜ਼ਿਆਦੇ ਹੋ ਗਿਆ ਜੀ।
ਹਾਂ ਜੀ, ਜ਼ਿਆਦਾ ਵੱਧਦੇ ਆਉਂਦੇ ਆ।
ਠੀਕ ਹੈ ਜੀ। ਤੇ ਡਿੰਪੀ ਢਿੱਲੋਂ ਤੇ ਰਾਜੇ ਵੜਿੰਗ ਬਾਰੇ ਕੀ ਖਿਆਲ ਹੈ ਜੀ?
ਇਹ ਜੀ ਹੁਣ ਕਿਤੇ ਤਾਂ ਡਿੰਪੀ ਅੱਗੇ ਆਖਦੇ, ਕਿਤੇ ਰਾਜਾ ਅੱਗੇ ਆਖਦੇ, ਹੁਣ ਇਹਨਾਂ ਦਾ ਪਤਾ ਨਹੀਂ ਲੱਗਦਾ।
ਰਾਜੇ ਨੇ ਕੰਮ ਨਹੀਂ ਕੀਤੇ ਜੀ, ਤਿੰਨ ਵਾਰੀ ਰਹਿ ਚੁੱਕਿਆ।
ਰਾਜੇ ਨੇ ਜੀ ਤਿੰਨ ਵਾਰੀ ਬਣ ਗਿਆ ਏ, ਕੀਤੇ ਤਾਂ ਹੈਗੇ, ਪਰ ਉਹ ਬਾਦਲ ਵਾਲੇ ਜਿਹੜੇ ਬਾਹਮਣ ਪੋਚਾ ਜਿਹਾ ਫੇਰਿਆ, ਉਹਦੇ ਉੱਤੇ ਬਾਹਮਣ ਪੋਚਾ ਹੀ ਫੇਰਿਆ, ਊਂ ਬਾਦਲ ਦੇ ਕੰਮ ਹੀ ਕੀਤੇ ਸਾਰੇ ਪਹਿਲਾਂ ਤੋਂ।
ਅੱਛਾ, ਕੁਛ ਹਲਕੇ ਕੰਮ ਨਹੀਂ ਕੀਤੇ।
ਨਹੀਂ, ਹਲਕੇ ਨਹੀਂ ਕੰਮ ਕੀਤੇ ਉਹਨੇ।
ਅੱਛਾ, ਤੇ ਮਨਪ੍ਰੀਤ ਕੀ ਕੀ ਕਰ ਗਿਆ ਜੀ ਪਹਿਲਾਂ?
ਮਨਪ੍ਰੀਤ ਜੀ ਆ ਸੜਕਾਂ ਛੁੜਕਾਂ ਪਹਿਲਾਂ ਬਣਾ ਗਿਆ ਸੀ, ਹੁਣ ਤਾਂ ਉਹ ਆਇਆ ਚਿਰ ਤੋਂ ਆ, ਪਰ ਹੁਣ ਜੇ ਵਾਅਦੇ ਕਰ ਦਊਗਾ ਤਾਂ ਗਾਂਹ ਬਣੂ ਵੀ, ਉਹ ਕਰਦਾ ਵੀ ਹੈ, ਉਹਨਾਂ ਵੀ ਕਰੂੰ ਵੀ ਕੰਮ ਸਾਰੇ।
ਠੀਕ ਹੈ ਜੀ। ਡਿੰਪੀ ਢਿੱਲੋਂ ਬਾਰੇ ਕੀ ਵਿਚਾਰ ਆ ਜੀ? ਉਹ ਕਹਿੰਦਾ ਮੈਨੂੰ ਦਿਓ ਇੱਕ ਵਾਰੀ ਮੌਕਾ।
ਡਿੰਪੀ ਢਿੱਲੋਂ ਜੀ ਕਰਦਾ ਵੀ ਸੀਗਾ, ਬਾਦਲ ਵਾਲਿਆਂ ਨੇ ਸੀਗਾ, ਅਸੀਂ ਵੀ ਸੀਗੇ ਵੀ ਕੰਮ ਜਿਹੜੇ ਜਿੰਨੇ ਕੁ ਮਿਲੇ ਸੀ ਉਹ ਕਰ ਗਿਆ ਸੀ, ਚੰਗੇ ਕਰ ਗਿਆ ਸੀ, ਮੈਂ ਜਿੰਨੀ ਕੁ ਉਹਦੀ ਪਾਵਰ ਸੀ, ਪਰ ਉਹ ਬ- ਮੁੜ ਕੇ ਬਣਿਆ ਨਹੀਂ
ਹੂੰ, ਠੀਕ ਹੈ ਜੀ। ਇਸ ਵਾਰ ਕੀ ਉਮੀਦ ਹੈ ਜੀ, ਡਿੰਪੀ ਜਿੱਤੂ ਕਿ ਨਹੀਂ ਜਿੱਤਦਾ ਜੀ?
ਜੀ। ਹੁਣ ਤਾਂ ਇਹ ਤਾਂ ਜਨਤਾ ਦੇ ਹੱਥ ਹੈ ਜੀ।
ਠੀਕ ਹੈ ਜੀ,
ਹਾਂ, ਉਹ ਤਾਂ ਹੁਣ ਆਪਾਂ ਕਹਿ ਦਈਏ ਆਹ ਜਿੱਤ ਜੂ, ਆ ਜਨਤਾ ਦੇ ਹੱਥ 'ਚ ਹੈ।
ਠੀਕ ਹੈ ਜੀ। ਪਿੰਡ ਦੀਆਂ ਕੀ ਸਮੱਸਿਆਵਾਂ ਫਿਰ ਜੀ ਹੋਰ?
ਜਿਵੇਂ ਸਮੱਸਿਆ ਜੀ ਆਹ ਇੱਕ ਤਾਂ ਵਾਟਰ ਬੱਸ ਜਮਾਂ ਜੱਬਿਆ ਪਿਆ, ਗੰਦਾ ਪਾਣੀ ਪੀ ਜਾਂਦੇ ਆਹ ਸਾਰਾ ਜਿੰਨਾ ਵੀ ਆ ਵੇਖੋ ਨਾਲੀਆਂ 'ਚ ਕੋਈ ਨਾਲੀ ਆ ਜਿਹੜੇ ਹੁਣ ਸਾਰੇ ਭਰੇ ਪਏ ਆ, ਜੇ ਸੀਵਰ ਬਣ ਜਾਂਦਾ ਤਾਂ ਵਧੀਆ ਸੀ।
ਠੀਕ ਹੈ। ਹੂੰ ਹੂੰ ਹੂੰ
ਇਹ
ਪਹਿਲਾਂ ਰਾਜਾ ਵੜਿੰਗ ਤਿੰਨ ਵਾਰੀ ਰਹਿ ਚੁੱਕਿਆ ਜੀ, ਆਪਣੇ ਪਿੰਡ ਦੇ ਤੌਰ ਤੇ ਦੇਖੀ ਪਿੰਡ 'ਚ ਕੀ ਕੀ ਕੰਮ ਕੀਤੇ ਆ ਜੀ ਉਹਨੇ?
ਪਿੰਡ 'ਚ ਜੀ ਪਹਿਲਾਂ ਜਿਹੜੀਆਂ ਬਾਦਲ ਵਾਲੇ ਦੀਆਂ ਜਿਵੇਂ ਡਿੰਪੀ ਦੀਆਂ ਬ- ਪਈਆਂ ਸੀ ਟੇਲਾਂ ਟੂਲਾਂ, ਉਦੋਂ ਉਹ ਲਾਈਆਂ, ਮੁੜ ਕੇ ਕੁਛ ਥੋੜ੍ਹੀਆਂ ਜਿਹੀਆਂ ਆਪ ਵੀ ਲਾਤੀਆਂ ਉਹਨੇ।
ਠੀਕ ਹੈ ਜੀ।
ਹਾਂ, ਉਹ ਹੋਰ ਤਾਂ ਕੋਈ।
ਇਸ ਵਾਰ ਫਿਰ ਉਮੀਦ ਹੈ ਜੀ ਮਨਪ੍ਰੀਤ ਅੱਗੇ ਜਾਊ?
ਮਨਪ੍ਰੀਤ ਜੀ ਇਹ ਹਿਸਾਬ 'ਚ ਨਾ ਬਈ ਜਿਵੇਂ ਪ- ਤੀਜੇ ਨੰਬਰ ਤੇ ਪਿੱਛੋਂ ਪ- ਉੱਠਿਆ ਸੀ, ਹੁਣ ਉਹਦੀ ਹਵਾ ਚੰਗੀ ਬਣ ਗਈ।
ਹੂੰ ਅੱਛਾ,
ਹਾਂ, ਇਹ ਬਰਾਬਰ ਵਾਂਗੂ ਤੇ ਬਣ ਗਈ ਜਿਵੇਂ ਤਿੰਨਾਂ ਦੇ।
ਤੇ ਦੂਜੇ ਤੇ ਤੀਜੇ ਨੰਬਰ ਤੇ ਕਿਹਨੂੰ ਦੇਖ ਰਹੇ ਹੋ ਫਿਰ? ਪਹਿਲੇ ਤੁਸੀਂ ਮਨਪ੍ਰੀਤ ਨੂੰ ਦੇਖ ਰਹੇ ਹੋ।
ਨਹੀਂ, ਮਨਪ੍ਰੀਤ ਨੂੰ ਆਈ ਨਹੀਂ ਇਹ ਵੀ ਇਹ ਜਿਵੇਂ ਤੀਜੇ ਸੀ ਪਿੱਛੋਂ, ਮੁੜ ਕੇ ਰਾਜਾ ਬਾਹਲਾ ਅੱਗੇ ਲੰਘ ਗਿਆ।
ਜੀ, ਠੀਕ ਹੈ ਜੀ।
ਜੇ ਹੁਣ ਰਾਜਾ ਟੱਪਣੇ ਕਰਕੇ ਹੁਣ ਇਹ ਡਿੰਪੀ ਆਖੀ ਜਾਂਦਾ ਮੈਂ ਟੱਪ ਗਿਆ ਵੀ ਸਰਵੇਖਣ ਵਾਲਿਆਂ ਦੇ, ਪਰ ਹੁਣ ਮਨਪ੍ਰੀਤ ਦੀ ਹਵਾ ਜਿਵੇਂ ਪਹਿਲਾਂ ਜਮਾਂ ਥੱਲੇ ਬੈਠਾ ਸੀ, ਮਨਪ੍ਰੀਤ ਦੀ ਹਵਾ ਫੁੱਲ ਬਣ ਗਈ, ਜਿਵੇਂ ਪਿੰਡਾਂ 'ਚੋਂ ਆਵਾਜ਼ ਆਉਂਦੀ ਹੈ।
ਹੂੰ ਹੂੰ ਜੀ ਜੀ ਠੀਕ ਹੈ।
ਠੀਕ ਹੈ ਜੀ, ਠੀਕ ਹੈ।
ਹਾਂ।
ਤੇ ਨਾਲੇ ਜੀ ਕਹਿੰਦੇ ਮਨਪ੍ਰੀਤ ਜਿਹੜਾ ਹੈਗਾ ਬੀਜੇਪੀ ਦੇ ਵਿੱਚ ਹੈ ਤੇ ਉਹ ਕਿਸਾਨਾਂ ਦੇ ਵਿਰੁੱਧ ਆ ਉਹ ਤਾਂ ਸਰਕਾਰ।
ਨਹੀਂ ਜੀ, ਉਹ ਉਹ ਕਿਸਾਨ ਹੈ ਨਾ ਜਿਹੜੇ ਧਰਨੇ ਵਾਲੇ ਸੀ, ਉਹ ਹੀ ਵਿਰੁੱਧ ਸੀ।
ਅੱਛਾ।
ਹੁਣ ਵਿਰੁੱਧ ਉਹ ਹਟ ਗਏ, ਉਹ ਆਂਦੇ ਵੀ ਇਹਦਾ ਕੰਮ ਜਿਹੜਾ ਗਾਂਹ ਕਰੂਗਾ ਚੰਗਾ ਹੀ ਕਰੂਗਾ, ਜੇ ਸੈਂਟਰ 'ਚ ਹੱਥ ਪੈ ਗਿਆ ਇਹਦਾ।
ਅੱਛਾ। ਅੱਛਾ ਅੱਛਾ।
ਹਾਂ।
ਕਿਸਾਨ ਹੁਣ ਬੀਜੇਪੀ ਕਿੰਨੇ ਜਾ ਰਹੇ ਜੀ?
ਆ ਵਿੱਚ ਜੀ ਰਾਜ ਬੰਦਾ ਹੋ ਹੀ ਜਾਂਦਾ ਜਾਂ ਜੱਫੀਆਂ ਪਾਈ ਖੜੇ ਰਹੇ ਕਿਸਾਨ ਜਿਹੜੇ ਸੀਗੇ।
ਅੱਛਾ।
ਆ ਵੇਖ ਲਓ, ਜੇ ਤੁਸੀਂ ਆਪ ਹੀ ਵੇਖਦੇ ਆ ਤਾਂ ਤੁਹਾਨੂੰ ਵੀ ਪਤਾ ਹੈ, ਤੁਸੀਂ ਕੋਲੇ ਹੀ ਹੁੰਦੇ ਆ।
ਠੀਕ ਹੈ ਜੀ। ਠੀਕ ਹੈ ਜੀ।
ਹੈਂ, ਨਾਰੇ ਲਈ ਸਤਿ ਸ੍ਰੀ ਅਕਾਲ ਵਿੱਚ ਸਤਿ ਸ੍ਰੀ ਅਕਾਲ ਬੁਲਾਉਂਦੇ ਆ।
ਅੱਛਾ ਜੀ।
ਹੋਇਆ ਇਹਨਾਂ ਦੇ ਫੈਸਲੇ ਵੀ ਮਨਪ੍ਰੀਤ ਕਿੰਨੀ ਹੋਇਆ ਫਿਰ, ਜੇ ਨਹੀਂ ਅੱਗੇ ਘਿਰਾਓ ਕਰਦੇ ਸੀ ਇਹਦਾ।
ਠੀਕ ਹੈ ਜੀ। ਨਾਲੇ ਉਦੋਂ ਨਰਿੰਦਰ ਮੋਦੀ ਨੇ ਜੀ ਇੰਨੇ ਬਿੱਲ ਲਿਆਂਦੇ ਕਿਸਾਨਾਂ ਵਾਸਤੇ, ਤੇ ਹੁਣ ਤੁਸੀਂ ਕਹਿ ਰਹੇ ਹੋ ਜੀ ਆਪਾਂ ਨੂੰ ਮਨਪ੍ਰੀਤ ਦੀ ਸਪੋਰਟ ਕਰਨੀ ਚਾਹੀਦੀ, ਉਹਦੇ ਬਾਰੇ ਕੀ ਤੁਹਾਡੇ ਵਿਚਾਰ ਹੈ ਜੀ?
ਹਾਂ। ਮਨਪ੍ਰੀਤ ਜੀ ਜਿਵੇਂ ਕਿਵੇਂ?
ਜਿਵੇਂ ਸੈਂਟਰ ਸਰਕਾਰ ਨੇ ਕਿਸਾਨਾਂ ਲਈ ਉਦੋਂ ਬਿੱਲ ਲਿਆਂਦੇ ਸੀਗੇ, ਕਿਸਾਨ ਵਿਰੋਧੀ ਬਿੱਲ, ਇਹ ਉਸੇ ਸਰਕਾਰ ਦੇ ਵਿੱਚ ਹੈ ਮਨਪ੍ਰੀਤ ਬਾਦਲ, ਤੁਸੀਂ ਹੁਣ ਉਹਦੀ ਸਪੋਰਟ ਕਰ ਰਹੇ ਹੋ, ਉਹਦੇ ਬਾਰੇ ਕੀ ਖਿਆਲ ਆ ਤੁਹਾਡਾ?
ਹਾਂ ਹਾਂ। ਹਾਂ। ਹਾਂ ਹਾਂ। ਹਾਂ, ਉਹ ਉਹ ਜੀ ਉਹ ਆਂਹਦਾ ਮੈਂ ਹੁਣ ਆਪਾਂ ਸੁਣਿਆ ਵੀ ਉਹ ਆਂਹਦੇ ਮੈਂ ਜਿਹੜੇ ਤੁਹਾਡੇ ਤੋਂ ਵਿਰੁੱਧ ਹੈ ਜਿਵੇਂ ਬਿੱਲ ਹੈ ਉਹਦੇ ਮੈਂ ਦਸਤਖਤ ਕਰਾ ਕੇ ਲਿਆਉਂਗਾ।
ਅੱਛਾ, ਵੀ ਤੁਹਾਡੇ ਹੱਕ 'ਚ ਕਰੂ।
ਸਹੀ ਕਰ ਹਾਂ, ਤੁਹਾਡੇ ਹੱਕ ਚ ਕਰਾਉਂਗਾ ਸਾਰੇ।
ਠੀਕ
ਆਖਿਆ ਵੀ ਉਹਨੇ ਇੱਥੇ ਵੀਡੀਓ ਤੇ ਵੀ ਬੋਲੀ ਜਾਂਦਾ ਉਹ।
ਠੀਕ ਹੈ ਜੀ, ਠੀਕ ਹੈ।
ਆਹ ਗੱਲ ਹੈ ਜੀ।
ਠੀਕ ਹੈ ਜੀ।
ਹਾਂ।